Me up. Brown boys in the building. Shout out Big Bird. You know what time it is.
ਹਾਂਜੀ ਸਤਿ ਸ੍ਰੀ ਅਕਾਲ ਜੀ। ਇਹ ਸਤਿ ਸ੍ਰੀ ਅਕਾਲ ਕਰਦੇ। ਤੇ ਅੱਜ ਆਪਾਂ ਚੱਲੇ ਆ ਸਕੂਲ।
ਪਰ ਗਿਆ
ਸਵਾਗਤ ਆ ਤੁਹਾਡਾ ਨਵੇਂ
ਰਫੂ ਕਿਹੜੀ ਕੀਤੀ ਉਹਦੇ ਘਰੇ ਹੀ ਕੀਤੀ ਆਹ
ਸਿਉਂਤੀ ਜੀ ਯਾਰ ਅਬੂ ਨਸ਼ਾ ਭਾਰਾ ਹੋ ਗਿਆ।
ਐ ਕਰੀ ਕਰੀ ਉਧਰ ਨੂੰ ਕਰੀ।
ਭਾਰਾ ਹੋ ਗਿਆ ਕਿ ਉਹ ਪੈਂਟ ਵੀ ਭੀੜੀ ਹੋ ਗਈ। ਆ ਤੇਰੇ ਕੋਲ 50 ਮੇਰੇ ਕੋਲ 100 ਪੂਰਾ ਪਰ ਉਹਨੂੰ 90 ਬਣਨੇ ਵੈਸੇ ਤੇ ਆਪਣੇ। ਬਾਅਦ ਜੇ 50 ਕੱਢ ਹੀ ਕਰ ਲਿਆ ਤੇ ਕੋਕ ਵੀ ਇੱਕ ਇੱਕ ਨਾਲ ਹੋ ਜਾਓ ਮੈਂ ਕਿਹਾ ਬਾਂਗਾ ਮਾਰਦਾ ਕਹਿੰਦਾ ਜੱਸ ਵਾਲੀ ਵਾਲ ਕੀ ਆ ਜੱਸ ਵਾਲੀ ਵਾਲ ਭਰਾ ਆਪਣਾ। ਡੈਡੀ ਕਹ ਡੈਡੀ ਡੈਡੀ ਆ ਡੈਡੀ ਆ।
ਹਾਂਜੀ ਤਾਂ ਆਪਾਂ ਸਕੂਲੇ ਪਹੁੰਚ ਚੁੱਕੇ ਆ ਹਾਂਜੀ ਗ੍ਰੈਂਡ ਪਾਰਟੀ ਹੋਣ ਲੱਗੀ ਆ ਆਹ ਟਰੈਕਟਰ ਦੀ।
ਅਣ ਕੇ ਨਹੀਂ ਕਰਦਾ
ਗਾਇਸ ਪਿੰਡੋਂ ਦੀ ਆਏ ਪੈਂਟ ਪਾਟੀ ਗਾਇਸ ਦੇਖੀ ਹਣੀ ਤੁਸੀਂ ਸਾਰਿਆਂ ਨੇ।
ਤੇਰੀ ਮਾਂ ਦੀ ਫੁੱਦੀ ਪੱਟ ਹੈਂ? ਤੂੰ ਨਹੀਂ ਗਿਆ ਜਿਮ ਲੈਣ ਨਾਲ?
ਮੈਂ ਕਹਿਣਾ ਗਾਇਸ ਹੁਣ ਆਪਾਂ ਮਖੂ ਚੱਲੇ ਆ ਪਿੰਡੋਂ ਦੀ ਪੈਂਟ ਪਾਟੀ ਦੇਣ। ਪੈਂਟ ਸੀਪਣੀ ਦੇਣ ਗਾਇਸ ਸਾਡਾ ਸਪੀਕਰ ਮੈਂ ਦੱਸੂਗਾ ਤੈਨੂੰ
ਸੌ ਖਾ।
ਸੌਂ ਲੱਗੇ
ਇਹ ਓਵਰ ਬਜਟ ਹੋ ਗਿਆ ਤੁਹਾਡਾ।
ਸੌ ਖਾ। 70 ਹੈਗੇ ਆ? ਹੈਗੇ ਉਹਦੇ ਕੋਲ।
That's bunker
ਕੋਈ ਆ ਗਈ ਲੈ ਗੱਲ ਉਂਗਲ ਆ ਗਈ।
ਹਾਂਜੀ ਥਾਲੀਆਂ ਸਾਫ਼ ਹੋਣ ਲੱਗ ਪਈਆਂ ਉੱਥੇ।
ਸਨੈਪ ਸਨੈਪ ਖਰਾਬ ਹੋ ਗਈ ਗਾਇਸ ਗਾਇਸ ਸਨੈਪ ਖਰਾਬ ਹੋ ਗਈ ਉਂਗਲ ਆ ਗਈ।
ਤੇ ਚੱਲ ਹਾਂਜੀ ਗੰਢੇ ਪੈਣ ਲੱਗ ਪਏ ਹੁਣ। ਹਾਂਜੀ ਤਾਂ ਫਾਈਨਲੀ ਆਪਣੇ ਨਾਨ ਆ ਚੁੱਕੇ ਆ। ਤੇ ਹੁਣ ਆਪਾਂ ਨਾਨ ਖਾਣ ਲੱਗੇ ਆ। ਫਾਈਨਲੀ ਆਪਾਂ ਨਾਨ ਖਾ ਕੇ ਚੱਲੇ ਆ ਹੁਣ। ਕਿਵੇਂ ਲੱਗੇ ਆ? ਕੀ ਦੱਸੋ ਐਕਸਪੀਰੀਅੰਸ ਦੱਸੋ। ਤੁਸੀਂ ਦੱਸੋ।
ਘੈਂਟ ਪੂਰਾ ਅਸਤਰ ਅਸਤਰ ਆਸ ਤੁਸੀਂ ਹਫ਼ਤੇ ਤੱਕ ਇੰਨਾ ਪੈਸਾ ਆਇਆ ਨਾ ਇੰਨਾ ਪੈਸਾ ਐਲ ਐਮ।
ਹਾਂਜੀ ਤਾਂ ਆਪਾਂ ਹੁਣ ਫਾਈਨਲੀ ਜੂਸ ਪੀਣ ਆ ਚੁੱਕੇ ਆ।
ਤੁਰ ਪਏ ਬਨ ਸ਼ਹੀਦੀ ਗਾਨੇ ਸਰਨੇ ਸ਼ਮਾ ਉੱਤੇ ਪਰਵਾਨੇ ਦੇਣੇ ਦੇਸ਼ੋਂ ਕੱਢ ਬਗਾਨੇ ਯਾਦੀ ਜੋਤ ਜਗਾਵਣ ਲਈ ਗਦਰੀ ਤੁਰੇ ਬਦੇਸ਼ਾਂ ਵਿੱਚੋਂ ਭਾਰਤ ਯਾਦ ਕਰਾਵਣ ਲਈ ਤੁਰ ਪਏ ਮਰਦ ਬਦੇਸ਼ਾਂ ਵਿੱਚੋਂ ਮਰਦ ਬਦੇਸ਼ਾਂ ਵਿੱਚੋਂ।
ਵਿਸਾਖਾ ਸਿੰਘ ਦਲੇਰੀ ਜਵਾਲਾ ਸਿੰਘ ਠੱਠੀਆਂ।
ਹਾਂਜੀ ਆ ਆ ਬੰਕਰ ਵੇਖੋ।
ਆ ਬੰਕ ਸਜਾ ਕਰੋ ਗਾਇਸ
ਉਹ ਪੇਪਰ ਨਹੀਂ ਦਿੱਤਾ ਜੇ ਪੇਪਰ ਨਹੀਂ ਦਿੱਤਾ ਦੱਸ ਦੇ ਚਾਚੇ ਹੀਰੇ ਨੂੰ ਚਾਚੇ ਹੀਰੇ ਨੂੰ
ਨਹੀਂ ਦਿੱਤਾ ਪੇਪਰ ਨਹੀਂ ਦਿੱਤਾ ਪੇਪਰ ਨਹੀਂ ਦਿੱਤਾ ਆ ਦੇਖ ਉਹ ਕੁੜੀਆਂ ਦੀ ਕਿਹੜੇ ਬੈਠੇ ਨੇ
ਕੰਦ ਪਾਸਤਾ ਮਿਲ ਜਾਂਦਾ ਨਹੀਂ ਸਾਲਿਆ ਉਹ ਸੁੱਖੇ ਨੂੰ ਪਾਸਤਾ ਦਾ ਵੀ ਓਏ ਉਹ ਚਟਨੀ ਜਿਹੀ ਹੁੰਦੀ ਆ ਪੁੜੀ ਜਿਹੀ ਵਾਲੀ ਓਏ ਉਹ ਮੇਰੇ ਕੋਲ ਹੈਗਾ ਕਿਸਾਨ ਜਨ ਹਾਂ ਜੈਮ ਨਹੀਂ ਸਾਲਿਆ ਉਹ ਉਦਾਂ ਜਿਹੜੀ ਹੁੰਦੀ ਆ ਕਿੰਨਾ ਇੰਨਾ ਕੁ ਹੋਊਗਾ
ਹੋਰ ਸੁਣਾਓ ਕੀ ਹਾਲ ਚਾਲ?
ਪੇਨ ਵਾਲੇ ਆ ਗਏ ਪ੍ਰਿੰਟ ਲੋ ਅੱਛਾ ਮੇਰੇ ਨੂੰ ਵੀ ਨਿੱਕਾ ਪਾ ਲਿਆ ਈ
ਹਾਂ।
ਓਏ ਆ ਇਹਦਾ ਪਹਿਲਾਂ ਉਹ ਜੱਸੀ ਆ ਫੜ
ਹਾਂਜੀ ਸੁਲਾ ਹੋਣ ਲੱਗੀ ਹੁਣ।
ਉਹ ਥੋੜਾ ਆਈਏ ਇਹਨਾਂ ਦੀ
ਯਾਰ ਗੱਲ ਸੁਣ ਦੱਸਾਂ ਗੱਲ ਕੀ ਆ ਉਹ ਤੂੰ ਆਂ- ਤੂੰ ਰੀਲਾਂ ਭੇਜਣਾ ਤੇ ਕਹੂੰਗੀ ਤੈਨੂੰ ਇਹਨੇ ਕੱਢੀਆਂ ਗਾਲਾਂ ਓਏ
ਓਏ ਆ ਬੰਦ ਕਰ ਇਹਨੂੰ ਬਿੱਲਾ ਕੈਮਰਾ ਸੌਰਵ ਜੋਸ਼ੀ ਲਾਈਕ
ਹਾਂਜੀ ਹਾਂਜੀ ਫੁੱਦੂ ਜੀ ਗੱਲ ਤੇ ਸਾਰੇ ਲੜੀ ਜਾਂਦੇ ਸੀ ਐਵੇਂ ਨਾ ਕੋਈ ਗੱਲ ਨਾ ਬਾਤ। ਐ ਇੰਨੀ ਲੜਾਈ ਪਵਾਈ ਆਵੇ ਇੰਨੀ ਇੰਨੀ।
ਬਾਬੇ ਫਿਰ ਪਤਾ ਗੈਂਗਸਟਰ ਬੰਦੇ
ਆ ਇਹਦੇ ਇਹਦੇ ਹੱਲ ਕਰ ਯਾਰ ਵਿਊ ਤੇ ਫੇਰ ਆਉਣੇ ਓਏ ਮੂੰਹ ਇਹਨੂੰ ਕਰ ਇਹਦੇ ਹੱਲ ਕਰ ਵਿਊ ਤੇ ਫੇਰ ਆਉਣੇ।
ਹਾਂ।
ਓਏ ਮੈਂ ਨਾ ਜੇ ਇਹ ਪੈ ਗਈ ਨਾ।
ਮਿੱਤਰਾਂ ਦੀ ਖੈਣਗੇ ਕਿੱਥੋਂ ਨਹੀਂ ਸਾਨੂੰ ਹੱਥ ਵੀ ਜੇ ਲਾਗੇ ਸਾਡਾ ਨਾਮ ਬਦਲਾ ਦੀ ਫਿਰ ਧਰ ਲਾ ਦੀ ਹਾਏ ਮਾਲ ਵੀ ਜੱਟ ਦਾ ਮੁੱਚ ਜੇ ਨਹੀਂ ਸਾਡਾ ਰੱਬ ਰਾਜੀ।